ਜੁਗੋ ਜੁਗ ਅਟਲ ਚਵਰ ਤਖਤ ਦੇ ਮਾਲਕ, ਦੋ ਜਹਾਨ ਵਾਲੀ, ਗੁਰਤਾ ਗੱਦੀ ਤੇ ਵਿਰਾਜਮਾਨ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਗੋਦ ਦਾ ਨਿੱਘ ਮਾਣਦੇ ਹੋਏ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਦਾ ਹੀ ਖਾਸ ਰੂਪ ਸਾਧ ਸੰਗਤ ਜੀਓ, ਫਤਿਹ ਦੀ ਸਾਂਝ ਪਾਈਏ, ਰਸ਼ਨਾ ਨੂੰ ਕਰੀਏ ਪਵਿੱਤਰ, ਸਤਿਗੁਰਾਂ ਦੇ ਚਰਨਾਂ ਦੇ ਵਿੱਚ ਝੁਕਾਈਏ ਸੀਸ। ਸਾਰੀ ਸੰਗਤ ਪਿਆਰ ਸਾਹਿਤ ਗੱਜ ਵੱਜ ਕੇ ਬੋਲੋ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ। ਬਹੁਤ ਬਹੁਤ ਧੰਨਵਾਦ ਜਿਹੜੇ ਗੁਰਮੁਖ ਪਿਆਰਿਆਂ ਨੇ ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਦੇ ਵਿੱਚ ਦਿੱਤਾ। ਗੁਰਮੁਖ ਪਿਆਰਿਓ, ਜਿਸ ਦੀ ਜ਼ੁਬਾਨ ਤੇ ਫਤਿਹ ਹੋਇਆ ਕਰਦੀ ਹੈ, ਉਸ ਦੀ ਹਰ ਮੈਦਾਨ ਦੇ ਵਿੱਚ ਵੀ ਫਤਿਹ ਹੋਇਆ ਕਰਦੀ। ਪਰ ਕੁਝ ਸੰਗਤਾਂ ਨੇ ਸੋਚਣਾ ਹੈ ਕਿ ਬਾਬਾ ਜੀ, ਆਪਾਂ ਕਿਹੜਾ ਯੁੱਧ ਕਰਨ ਲੱਗੇ ਹਾਂ, ਆਪਾਂ ਨੇ ਫਤਿਹ ਕਿੱਥੇ ਹਾਸਲ ਕਰਨੀ ਹੈ? ਸਭ ਤੋਂ ਵੱਡਾ ਯੁੱਧ ਆਪਣੇ ਸਾਹਮਣੇ। ਆਪਾਂ ਇਸ ਮਾਤ ਲੋਕ ਦੀ ਧਰਤੀ ਦੇ ਉੱਤੇ ਸਿਰਫ ਤੋਂ ਸਿਰਫ ਯੁੱਧ ਕਰਨ ਦੇ ਲਈ ਹੀ ਆਏ ਹਾਂ ਅਤੇ ਖਾਲਸੇ ਦਾ ਖਿਤਾਬ ਸਾਨੂੰ ਉਸ ਵਕਤ ਮਿਲੇਗਾ ਜਦੋਂ ਅਸੀਂ ਯੁੱਧ ਦੇ ਵਿੱਚ ਸਫਲਤਾ ਹਾਸਲ ਕਰ ਲਵਾਂਗੇ।
ਜਦੋਂ ਅਸੀਂ ਯੁੱਧ ਦੇ ਨਿਯਮ ਸਿੱਖ ਜਾਵਾਂਗੇ, ਜਦੋਂ ਅਸੀਂ ਜੰਗ ਕਰਨੀ ਸ਼ੁਰੂ ਕਰ ਦਿਆਂਗੇ, ਕਿਹੜੀ ਜੰਗ ਕਿਹਦੇ ਨਾਲ ਕਰਨੀ ਹੈ? ਜਿਹੜੇ ਸਾਡੇ ਅੰਦਰ ਪੰਜ ਚੋਰ ਬੈਠੇ, ਉਹਨਾਂ ਦੇ ਨਾਲ ਆਪਾਂ ਨੇ ਜੰਗ ਕਰਨੀ ਹੈ। ਗੁਰੂ ਸਾਹਿਬ ਦਾ ਫਰਮਾਨ ਹੈ, ਖਾਲਸਾ ਉਹ ਜੋ ਕਰੇ ਨਿਤ ਜੰਗ। ਆ ਦੇਖੋ, ਖਾਲਸੇ ਦਾ ਖਿਤਾਬ ਕਿਹਨੂੰ ਮਿਲੇ? ਜਿਹੜਾ ਜੰਗ ਕਰਦਾ ਹੈ ਰੋਜ਼। ਪਰ ਯਾਦ ਰੱਖਿਓ, ਇਹ ਜੰਗ ਪਰਿਵਾਰ ਦੇ ਮੈਂਬਰਾਂ ਨਾਲ ਨਹੀਂ ਕਰਨੀ, ਮਿੱਤਰਾਂ ਦੋਸਤਾਂ ਨਾਲ ਨਹੀਂ ਕਰਨੀ, ਕਿਸੇ ਗਰੀਬ ਦੇ ਨਾਲ ਨਹੀਂ ਕਰਨੀ। ਉਹ ਕੌਣ ਨੇ? ਅਵਰ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਉਹ ਤੇ ਆਪਣੇ ਬੰਦੇ ਆ, ਉਹ ਤੇ ਮਾਲਕ ਨੇ ਭੇਜੇ ਹੋਏ ਆ। ਆਪਾਂ ਸਾਰੇ ਇਹ ਖੇਲ ਖੇਲਣ ਵਾਸਤੇ ਆਏ ਆ। ਫਿਰ ਲੜਾਈ ਕਿਹਦੇ ਨਾਲ ਹੈ? ਲੜਾਈ ਸਾਡੀ ਉਹਨਾਂ ਦੇ ਨਾਲ ਹੈ ਜੋ ਸਾਨੂੰ ਦਿਖਦੇ ਨਹੀਂ, ਜੋ ਨਜ਼ਰ ਨਹੀਂ ਆਉਂਦੇ, ਜਿਹੜੇ ਇੱਥੋਂ ਦੇ ਮੁਖੀ ਨੇ, ਜਿਨ੍ਹਾਂ ਦੇ ਅੰਦਰ ਇੱਥੋਂ ਦਾ ਰਾਜ ਭਾਗ ਚੱਲਦਾ। ਕਿਹਦੇ ਅੰਦਰ ਚੱਲਦਾ? ਇਹ ਜਿਹੜਾ ਕਾਲ ਹੈ ਨਾ, ਕਾਲ ਮਾਤ ਲੋਕ ਦੀ ਧਰਤੀ ਤੇ ਆਏ ਆ, ਇੱਥੋਂ ਦਾ ਸਾਰਾ ਕੁਝ ਖੁਦ ਆਪ ਪਰਮ ਪਿਤਾ ਪਰਮਾਤਮਾ ਨੇ ਕਾਲ ਨੂੰ ਸੌਂਪ ਦਿੱਤਾ। ਪਾਤਸ਼ਾਹ ਗੁਰਬਾਣੀ ਚ ਦੱਸਦੇ ਐ, ਖੰਡ ਪਤਾਲ ਦੀਪ ਸਭ ਲੋਆ। ਖੰਡ, ਪਤਾਲ, ਦੀਪ, ਆ ਸਾਰੇ ਸਮੂਹ। ਖੰਡ ਪਤਾਲ ਦੀਪ ਸਭ ਲੋਆ, ਕਾਲੈ ਵਸ ਪ੍ਰਭ ਆਪ ਕੀਆ।
ਆ ਪਿੱਛੇ ਹੋ ਕੇ ਬਣਾ ਲਓ, ਪਿੱਛੇ ਹੋ ਕੇ ਬਣਾ ਲਿਓ।
ਕਾਲਾ ਕਹਿੰਦੇ ਐ ਕਾਲ, ਕਲਯੁਗ।
ਮਾਈਆਂ ਪਿੱਛੇ।
ਕਲਯੁਗ ਦੇ ਹਵਾਲੇ ਖੁਦ ਪਰਮਾਤਮਾ ਨੇ ਆਪ ਕੀਤਾ।
ਇਦਾਂ ਨਹੀਂ, ਨਹੀਂ, ਇਦਾਂ ਥੋੜੀ ਬਣੇਗੀ, ਇਦਾਂ ਹੀ ਬਣਨੀ।
ਮਾਲਕ ਦੇ ਕੋਲੇ ਕੀ ਹੈ?
ਪਾਉਣੀ ਆ ਕਾਸੇ ਤੁਸੀਂ?
ਸਿਰਫ ਮਾਲਕ ਦੇ ਕੋਲੇ
ਹਾਂ, YouTube ਤੇ ਮੇਰਾ ਚੈਨਲ ਹੈ।
YouTube ਤੇ ਨਹੀਂ ਚਲਾਣੀ ਤੁਸੀਂ।
ਆ ਦੋ ਚੀਜ਼ਾਂ, ਇੱਕ ਤੇ ਸਾਡਾ ਜਨਮ ਤੇ ਮਰਨ ਹੈ ਜਿਹੜਾ, ਇਹ ਮਾਲਕ ਦੇ ਹਵਾਲੇ ਹੈ।
ਬੰਦ ਕਰ ਦਿਓ, ਮਨਾ ਕੀਤਾ ਵਾ।
ਕਾਲ ਇਹਦੇ ਵਿੱਚ ਕੁਝ ਨਹੀਂ।